ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਦੱਸਣ ਵਾਲੀ ਹਾਂ ਕਿ ਜਿਵੇਂ ਆਪਾਂ ਕੱਪੜੇ ਦਾ ਨਾਲਾ ਬਣਾ ਲੈਂਦੇ ਹਾਂ ਨਾ ਸੂਟ ਦੇ ਨਾਲ ਦਾ ਹੀ, ਕਈ ਲੋਕਾਂ ਨੂੰ ਜਿਵੇਂ ਹੋਰ ਆਪਾਂ ਵੂਲ ਵਗੈਰਾ ਦਾ ਨਾਲਾ ਬਣਾਉਂਦੇ ਹਾਂ ਉਹ ਪਸੰਦ ਨਹੀਂ ਹੁੰਦਾ ਗਾ, ਜਾਂ ਜਿਵੇਂ ਬਜ਼ੁਰਗ ਹੁੰਦੇ ਨੇ ਉਹਨਾਂ ਨੂੰ ਇਹ ਹੁੰਦਾ ਕਿ ਚਲੋ ਕੱਪੜੇ ਦਾ ਨਾਲ ਹੀ ਸੋਫਟ ਜਿਹਾ ਨਾਲਾ ਬਣਿਆ ਹੋਇਆ ਹੋਵੇ। ਅੱਜ ਮੈਂ ਤੁਹਾਨੂੰ ਤਕਨੀਕ ਦੱਸ, ਨਾਲੇ ਦੇ ਕੱਪੜੇ ਦੇ ਵਿੱਚ ਆਪਾਂ ਨੂੰ ਦੇਖੋ ਜੋੜ ਲਾਉਣਾ ਪੈ ਜਾਂਦਾ ਹੈਗਾ, ਜਿਵੇਂ ਆਹ ਥੋੜ੍ਹਾ ਜਿਹਾ ਘੱਟ ਹੈ ਅਤੇ ਮੈਂ ਹੈਵੀ ਨੇ ਉਹ ਲੇਡੀ ਜਿਨ੍ਹਾਂ ਦਾ ਦੇ ਲਈ ਮੈਂ ਸਲਵਾਰ ਬਣਾਈ ਹੈ ਅਤੇ ਨਾਲਾ ਮੈਂ ਬਣਾ ਰਹੀ ਹਾਂ, ਥੋੜ੍ਹਾ ਜਿਹਾ ਲੰਬਾ ਨਾਲਾ ਆਪਾਂ ਨੂੰ ਬਣਾਉਣਾ ਪਊਗਾ। ਇਹਦੇ 'ਚ ਮੈਂ ਜੋੜ ਲਾਉਣ ਦਾ ਤੁਹਾਨੂੰ ਤਰੀਕਾ ਦੱਸੂੰਗੀ ਕਿ ਦੋ ਕੱਪੜੇ ਦੇਖੋ ਇਸ ਤਰ੍ਹਾਂ ਮੈਂ ਦੋ ਪੱਟੀਆਂ ਲਈਆਂ ਹੋਈਆਂ ਨੇਗੀਆਂ, ਬਿਲਕੁਲ ਇੱਕੋ ਜਿਹੀਆਂ ਪੱਟੀਆਂ ਨੇਗੀਆਂ। ਜੇ ਤੁਸੀਂ ਇਸ ਤਰ੍ਹਾਂ ਸਿੱਧਾ ਹੀ ਦੇਖੋ ਐਂ ਕੱਪੜੇ ਧਰ ਕੇ ਦੋਏ ਦੋਏ ਕੱਪੜਿਆਂ ਨੂੰ ਇਸ ਤਰ੍ਹਾਂ ਤੁਸੀਂ ਇੱਥੇ ਸਿਲਾਈ ਲਾ ਲਓਗੇ, ਤਾਂ ਜਦ ਤੁਸੀਂ ਨਾਲੇ ਨੂੰ ਫੋਲਡ ਕਰੋਗੇ ਤਾਂ ਆਹ ਜਿਹੜਾ ਕੱਪੜਾ ਹੋਊਗਾ ਇੱਥੇ ਮੋਟਾ ਜਿਹਾ ਨਾਲਾ ਹੋ ਜਾਊਗਾ, ਇੱਕ ਗੰਢ ਜਿਹੀ ਬਣ ਜੂਗੀ, ਫੋਲਡ ਕਾਫੀ ਜ਼ਿਆਦਾ ਹੋ ਜਾਊਗਾ ਕਿਉਂਕਿ ਆਹ ਕੱਪੜੇ ਵੀ ਵਿੱਚ ਆ ਜਾਣਗੇ ਜਿਹੜਾ ਐਕਸਟਰਾ ਮਾਰਜਨ ਆਪਾਂ ਰੱਖਿਆ ਹੋਇਆ ਹੈਗਾ। ਹੁਣ ਮੈਂ ਤੁਹਾਨੂੰ ਦੱਸੂੰਗੀ ਤਰੀਕਾ। ਦੇਖੋ ਇਹ ਦੋ ਕੱਪੜੇ ਲੈਣੇ ਹੈਗੇ, ਇਸ ਤਰ੍ਹਾਂ ਨਹੀਂ ਆਪਾਂ ਕੱਪੜੇ ਨੂੰ ਧਰਨਾ, ਇਹ ਕੱਪੜੇ ਨੂੰ ਪੱਟੀ ਨੂੰ ਲੈ ਕੇ ਦੇਖੋ ਐਂ ਧਰਨਾ। ਦੁਬਾਰਾ ਤੋਂ ਦੱਸੂੰਗੀ, ਇਸ ਤਰ੍ਹਾਂ ਆਹ ਪੱਟੀ ਇੱਕ ਨੂੰ ਸਿੱਧੀ ਫੜਨਾ ਹੈਗਾ, ਉਹਦੇ ਨਾਲ ਦੂਸਰੀ ਪੱਟੀ ਨੂੰ ਐ ਟੇਢਾ ਧਰ ਲੈਣਾ। ਇਹ ਦੇਖੋ ਇਸ ਨਾਲ ਨਾ ਆਪਣੀ ਰੇਵ ਸਿਲਾਈ ਲੱਗ ਜੂਗੀ, ਤਿਰਛੀ ਸਿਲਾਈ ਲੱਗ ਜੂਗੀ, ਇਹ ਸਿਲਾਈ ਪੂਰੀ ਇੱਕ ਜਗ੍ਹਾ ਤੇ ਨਹੀਂ ਆਊਗੀ। ਇਹ ਦੇਖੋ ਜਿਹੜੇ ਬਿਗਨਰਸ ਹੈਗੇ ਆ ਉਹਨੂੰ ਇਹਨੂੰ ਨਿਸ਼ਾਨ ਲਾ ਕੇ ਜਿਵੇਂ ਮਾਰਕਿੰਗ ਕਰਕੇ ਵੀ ਬਣਾ ਸਕਦੇ ਹੈਗੇ। ਆ ਦੇਖੋ ਮੈਂ ਤੁਹਾਨੂੰ ਮਾਰਕਿੰਗ ਕਰਨੀ ਦੱਸੂਗੀ। ਜਿਹੜਾ ਇੱਕ ਆਹ ਕਿਨਾਰਾ ਆਪਾਂ ਨੇ ਇਸ ਤਰ੍ਹਾਂ ਟੇਢਾ ਧਰਿਆ ਹੈਗਾ, ਜੋੜਿਆ ਹੈਗਾ, ਇਹ ਕਿਨਾਰੇ ਤੋਂ ਲੈ ਕੇ ਇੱਧਰਲੇ ਕਿਨਾਰੇ ਨੂੰ ਜਿੱਥੋਂ ਜੁਆਇੰਟ ਕਰਨਾ, ਆਪਾਂ ਇਹਨਾਂ ਦੋਵਾਂ ਨੂੰ ਇਸ ਤਰ੍ਹਾਂ ਸਕੇਲ ਧਰ ਕੇ ਨਾ ਇਹਨਾਂ ਦੋਵਾਂ ਤੇ ਮਾਰਕਿੰਗ ਕਰ ਲਾਂਗੇ। ਬਿਗਨਰਸ ਲਈ ਬੜਾ ਆਸਾਨ ਹੋ ਜਾਊਗਾ ਇਸ ਤਰ੍ਹਾਂ ਮਾਰਕਿੰਗ ਕਰਕੇ ਸਿਲਾਈ ਲਾਉਣੀ। ਆਪਾਂ ਮਾਰਕ ਦੇ ਬਿਲਕੁਲ ਉੱਤੇ ਉੱਤੇ ਸਿਲਾਈ ਲਾਉਣੀ ਹੈਗੀ। ਦੇਖੋ ਇਸ ਤਰ੍ਹਾਂ ਆਪਾਂ ਮਾਰਕਿੰਗ ਕਰ ਲਾਂਗੇ। ਮਾਰਕਿੰਗ ਕਰਕੇ ਤੁਸੀਂ ਪਹਿਲਾਂ ਕਟਿੰਗ ਵੀ ਕਰ ਸਕਦੇ ਹੋਗੇ ਅਤੇ ਮਾਰਕਿੰਗ ਦੇ ਉੱਪਰ ਉੱਪਰ ਪਹਿਲਾਂ ਸਿਲਾਈ ਲਾ ਕੇ ਬਾਅਦ ਦੇ ਵਿੱਚ ਤੁਸੀਂ ਕਟਿੰਗ ਵੀ ਕਰ ਸਕਦੇ ਹੋਗੇ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ। ਇਸ ਤਰ੍ਹਾਂ ਇਹਨੂੰ ਕੱਪੜੇ ਨੂੰ ਜਿਵੇਂ ਜੋੜਿਆ ਹੋਇਆ ਹੈਗਾ ਐਵੇਂ ਹੀ ਜੋੜੇ ਹੋਏ ਇਸ ਤਰ੍ਹਾਂ ਮਾਰਕਿੰਗ ਵਾਲੀ ਸਾਈਡ ਤੋਂ ਇਸ ਤਰ੍ਹਾਂ ਮਸ਼ੀਨ ਰੱਖ ਲੈਣੀ ਹੈਗੀ, ਇਹਦੇ ਤੇ ਸਿਲਾਈ ਲਾਉਣੀ ਹੈਗੀ ਬਿਲਕੁਲ ਮਾਰਕਿੰਗ ਦੇ ਉੱਪਰ ਉੱਪਰ। ਆ ਦੇਖੋ ਮਾਰਕਿੰਗ ਦੇ ਉੱਪਰ ਉੱਪਰ ਬਿਲਕੁਲ ਆਪਾਂ ਨੇ ਸਿਲਾਈ ਲਾ ਰਹੀ ਹੈ, ਲਾ ਲਈ ਹੈਗੀ। ਦੇਖੋ ਥੋੜਾ ਜਿਹਾ ਮੈਂ ਡਿਫਰੈਂਟ ਕਲਰ ਦਾ ਜਿਹੜਾ ਥ੍ਰੈਡ ਹੈਗਾ ਉਹ ਯੂਜ਼ ਕੀਤਾ ਹੋਇਆ ਹੈਗਾ, ਧਾਗਾ ਜਿਹੜਾ ਮੈਂ ਥੋੜੇ ਜਿਹਾ ਅਲੱਗ ਕਲਰ ਦਾ ਯੂਜ਼ ਕੀਤਾ ਹੈਗਾ ਤਾਂ ਕਿ ਤੁਹਾਨੂੰ ਸਿਲਾਈ ਦਿਖਾਈ ਦੇ ਜੇ ਚੰਗੀ ਤਰ੍ਹਾਂ। ਹੁਣ ਜਿਹੜਾ ਐਕਸਟਰਾ ਮਾਰਜਨ ਹੈਗਾ, ਇੱਕ ਪੈਰ ਦਾ ਮਾਰਜਨ ਰੱਖ ਕੇ ਆਪਾਂ ਐਕਸਟਰਾ ਮਾਰਜਨ ਨੂੰ ਕੱਟ ਕਰ ਦਾਂਗੇ ਇਸ ਤਰ੍ਹਾਂ ਕੈਂਚੀ ਨਾਲ। ਬਸ ਇੱਕ ਪੈਰ ਦਾ ਹੀ ਮਾਰਜਨ ਤੁਸੀਂ ਰੱਖਣਾ ਹੈਗਾ, ਬਾਕੀ ਨੂੰ ਕੱਟ ਕਰ ਦੇਣਾ ਹੈਗਾ।
ਦੇਖੋ ਜੀ, ਆਹ ਆਪਣਾ ਜੋੜ ਲੱਗ ਗਿਆ ਹੈਗਾ, ਪੱਟੀ ਬਿਲਕੁਲ ਦੇਖੋ ਜੋੜ ਲੱਗਿਆ। ਹੁਣ ਕੀ ਕਰਾਂਗੇ? ਆਹ ਦੇਖੋ, ਜਦੋਂ ਆਪਾਂ ਨਾਲੇ ਨੂੰ ਇਸ ਤਰ੍ਹਾਂ ਫੋਲਡ ਕਰਾਂਗੇ ਨਾ, ਕਿੱਥੇ ਆ ਗਈ ਆਹ ਸਿਲਾਈ, ਦੇਖੋ ਕਿੱਥੇ ਆਈ ਹੈ, ਆਹ ਕਿੱਥੇ ਆਈ ਹੈ। ਇਹਦੇ ਨਾਲ ਮੋਟਾ ਜਿਹਾ ਨਾਲਾ ਨਹੀਂ ਬਣੂਗਾ। ਦੇਖੋ, ਇਹ ਆਪਾਂ ਨੂੰ ਤੰਗ ਨਹੀਂ ਕਰੂਗਾ। ਜੇ ਆਪਾਂ ਸਿੱਧੀ ਹੀ ਜੋੜ ਲਾ ਕੇ ਉਹਨੂੰ ਬਣਾਉਂਦੇ ਤਾਂ ਗੰਢ ਜਿਹੀ ਬਣ ਜਾਂਦੀ। ਦੇਖੋ, ਹੁਣ ਆਪਾਂ ਇਹਨੂੰ ਨਾਲੇ ਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਪਹਿਲਾਂ ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰਾਂਗੇ, ਫਿਰ ਇਸ ਤਰ੍ਹਾਂ ਕਰਾਂਗੇ। ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਐਵੇਂ ਇਕੱਠਾ ਨਹੀਂ ਰੱਖਣਾ ਇਹਨੂੰ, ਇੱਕ ਤਾਂ ਇਹਨੂੰ ਥੋੜ੍ਹਾ ਜਿਹਾ ਪਿੱਛੇ ਹਟਾ ਕੇ ਐਂ ਰੱਖਣਾ ਹੈਗਾ। ਇਸ ਤਰ੍ਹਾਂ ਤੁਸੀਂ ਨਾਲਾ ਬਣਾਉਣਾ ਹੈਗਾ। ਥੋੜ੍ਹਾ ਜਿਹਾ ਟੰਕਾ ਜਿਹੜਾ ਮਸ਼ੀਨ ਦਾ ਤੁਸੀਂ ਨਾਲਾ ਬਣਾਉਂਦੇ ਹੋਏ ਵੱਡਾ ਵੀ ਕਰ ਸਕਦੇ ਹੋਗੇ, ਵਖਾ ਜਿਹਨੂੰ ਬੋਲਦੇ ਹੋ। ਇਸ ਤਰ੍ਹਾਂ ਥੋੜ੍ਹਾ ਜਿਹਾ ਆਹ ਕੱਪੜੇ ਨੂੰ ਪਿੱਛੇ ਹਟਾ ਕੇ ਰੱਖਣਾ ਤੁਸੀਂ, ਇਹਦੇ ਨਾਲ ਨਾਲਾ ਜ਼ਿਆਦਾ ਸੋਹਣਾ ਬਣੂਗਾ। ਇਸ ਤਰ੍ਹਾਂ ਪੂਰੇ ਨਾਲੇ ਨੂੰ ਆਪਾਂ ਬਣਾ ਲਾਂਗੇ। ਬੜਾ ਹੀ ਸੋਹਣਾ ਦੇਖੋ ਮੋਟਾ ਜਿਹਾ ਨਾਲਾ ਬਣਿਆਗਾ, ਉਹਨਾਂ ਨੂੰ ਤੰਗ ਵੀ ਨਹੀਂ ਕਰੂਗਾ ਤੇ ਸੌਫਟ ਵੀ ਰਹੂਗਾ, ਪਹਿਨਣਗੇ ਜਿਹੜੇ। ਤੁਹਾਡੇ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਜੇ ਵੀਡੀਓ ਨੂੰ ਪਸੰਦ ਕਰ ਰਹੇ ਹੋ, ਚੰਗੀ ਲੱਗ ਰਹੀ ਹੈ ਤੁਹਾਨੂੰ, ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਦੋਸਤਾਂ ਦੇ ਨਾਲ ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆ ਜਾਣ। ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਤੁਹਾਡਾ।